ਵੇਖੋ, ਮੈਂ ਨਾ ਸਾਰੇ ਗੁਰੂ ਦੇ ਸਿੱਖਾਂ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸੰਗਤ ਨੂੰ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ। ਭਾਈ, ਅਸੀਂ ਸਾਰੇ ਨਾ ਜੀ ਭੁੱਲਣਹਾਰ ਜੀਵ ਹਾਂ। ਅਸੀਂ ਕੋਈ ਪਰਫੈਕਟ ਨਹੀਂ ਆ ਜੀ, ਅਸੀਂ ਬਿਲਕੁਲ ਸਹੀ ਨਹੀਂ ਆ। ਸਾਡੇ ਤੋਂ ਇੱਕ ਗਲਤੀ ਨਹੀਂ, ਅਨੇਕਾਂ ਗਲਤੀ ਇਸ ਜੀਵਨ 'ਚ ਵਿਚਰਦਿਆਂ ਹੋਈਆਂ ਵੀ ਨੇ, ਗਾਂਹ ਵੀ ਹੋ ਸਕਦੀਆਂ। This has really, it's been very heavy on my mind. ਔਰ ਮੈਂ ਜਦ ਵੇਖਦਾ ਤੇ ਮੇਰੀ ਰੂਹ ਵੀ ਕੰਬਦੀ ਆ, ਮਗਰ ਮੈਂ ਵੇਖ ਵੇਖ ਕੇ ਅਖੀਰ 'ਚ ਅੱਜ ਜਦ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ ਨਾ ਜੀ, ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ। ਉਹ ਮੈਂ ਕਿਹਾ, ਯਾਰ ਭੁਲੇਖੇ 'ਚ ਸੀ, ਅੱਜ ਭੁਲੇਖੇ ਦੂਰ ਹੋ ਗਏ। ਉਹ ਵੀਡੀਓ ਵਿਖਾਈਆਂ। ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ। ਔਰ ਆਈ ਐਂਡ I ਮੈਂ ਤਾਂ ਮੇਬੀ ਮੇਰੇ ਘਰ 'ਚ, ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਹੈ ਕੋਈ ਵੀਡੀਓ, ਅੱਜ ਤੱਕ ਤਾਂ ਉਹਨਾਂ ਤੋਂ ਲੁਕੀ ਛਿਪੀ ਨਹੀਂ ਰਹੀ। ਮੈਨੂੰ ਮਨ 'ਚ ਭੁਲੇਖਾ ਕੋਈ ਨਹੀਂ ਜੀ। ਇਹ ਕਿਥੋਂ ਉੱਤੋਂ ਨਹੀਂ, ਮੇਰੇ ਨਿਆਣੇ ਨਾ ਉੱਤੋਂ ਨਹੀਂ ਡਿੱਗ ਪਏ ਕਿਤੇ। ਗੁਰੂ ਘਰ 'ਚ ਅਰਦਾਸਾਂ, ਬੇਨਤੀਆਂ, ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ। ਇਹਨਾਂ ਦੇ ਸਵਾਸ ਨਾ ਜੀ ਮੇਰੇ ਹੱਥ 'ਚ ਨਹੀਂ ਆ। ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ, ਨਹੀਂ ਜੀਣਾ, ਮੈਨੂੰ ਨਹੀਂ ਪਤਾ ਜੀ। ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਜ਼ਦਿਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ, ਔਰ ਹੈ ਗੁਰੂ ਦਾ ਸਿੱਖ। ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬੰਨ੍ਹਦੇ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਤੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੇ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ। How could this be allowed in court premises? ਆ ਚਲਾਈ ਇੱਕ ਮਿੰਟ।
ਮਜੀਠੀਆ, ਓ ਮਜੀਠੀਆ, ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਨਹੀਂ ਜੀਣ ਦੇਣਾ। ਪੁਲਿਸਾਂ ਦੇ ਤੇ ਅੰਦਰ ਦੇ ਨੀਚੇ ਮਾਰੋ ਗੋਲੀ ਮਾਰ, ਮਾਰ। ਮੈਂ ਆਈ ਨਰੈਣ ਸਿੰਘ ਜੋੜੇ ਨੂੰ ਮੈਂ ਬਸਤੇ 2007 ਚ ਵੰਡੇ ਸੀ। ਜਦੋਂ 2000 ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿੰਘ ਮਜੀਠੀਆ ਮਾਨ ਵੱਲੋਂ।
ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਦੀ ਕੱਚ ਖਵਾਉਣੀ ਉਹਨਾਂ ਨੂੰ।
ਆ ਪੁਲਿਸ ਖੜੀ ਆ ਜੀ ਮਗਰ।
ਤੇ ਬੇੜਾ ਗਰਕ ਜੇ, ਇਹਦੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦਾ ਮੁੰਡੇ ਮੈਂ ਵੇਖੇ, ਇਹਦੇ ਦਾ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।
ਇਹ ਮਜੀਠੇ ਜ਼ਿਕਰ ਕਰ ਰਹੀ ਹੈ ਉਸ ਦਿਨ ਮਜੀਠੇ ਜਿਹੜਾ ਧਮਾਕਾ ਹੋਇਆ, ਔਰ ਫੇਰ ਕਹਿ ਰਹੀ ਹੈ ਨਹੀਂ, ਮਜੀਠੇ ਧਮਾਕਾ ਨਹੀਂ, ਇਹਦੇ ਘਰ 'ਚ ਧਮਾਕਾ ਕਰਾਓ। ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖੇ ਆ। ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ। ਮੇਰੇ ਨਿਆਣੇ, ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ, ਹੂ don't even ਨੋ, ਉਹ ਪੜ੍ਹ ਰਹੇ ਆ। ਇਹ ਗੁਰੂ ਦਾ ਸਿੱਖ ਹੈ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚਾਹ ਰਹੇ ਨਾ, ਇਹ ਗਲਤ ਮੈਸੇਜ ਆ। ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ, ਜੋ ਕਹੋਗੇ ਕਰੂੰਗਾ, ਮਗਰ ਜੇ ਕਿਤੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਨਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ, ਤੂੰ ਇਸ ਏਜੰਡੇ ਦੇ ਮਗਰ ਲੱਗ ਜਾ ਜਿਹੜਾ ਨਰੈਣ ਸਿੰਘ ਚੌੜੇ ਵਰਗਾ ਆਈਐਸਆਈ ਦਾ ਏਜੰਡਾ ਹੈ, ਇਹ ਨਹੀਂ ਹੋਣਾ। ਮਜੀਠੀਆ ਮਰ ਜੂ, ਮੌਜ ਨਾਲ ਜਾਊ।